ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੰਬਾਰ। ਜਿਉ ਬਨ ਫਲ ਪਾਕੇ ਭੋਇ ਗਿਰਹਿ, ਬਹੁਰ ਨ ਲਾਗੈ ਡਾਰ। ਜ਼ਿਆਦਾ ਲੰਘ ਗਈ ਉਮਰ ਥੋੜ੍ਹੀ ਰਹਿ ਗਈ, ਆ ਗਿਆ ਸਮਾਂ ਕੋਲ ਜਗੀਰ ਸਿਆਂ। ਇੱਕ ਦਿਨ ਹੋ ਜਾਣਾ ਤੇਰਾ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਇੱਕ ਦਿਨ ਹੋ ਜਾਣਾ ਤੇਰਾ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ ਆਈ ਤੇਰੀ ਵਾਰੀ ਵੇ। ਫਿਰ ਤੋਂ ਕਿਉਂ ਜੂਨਾਂ ਵਿੱਚ ਪੈਣ ਦੀ ਝੱਲਿਆ ਕਰੇ ਤਿਆਰੀ ਵੇ। ਫਿਰ ਤੋਂ ਕਿਉਂ ਜੂਨਾਂ ਵਿੱਚ ਪੈਣ ਦੀ ਝੱਲਿਆ ਕਰੇ ਤਿਆਰੀ ਵੇ। ਮਨੁੱਖਾ ਜਨਮ ਅਮੋਲਕ ਹੀਰਾ ਤੈਂ ਦਿੱਤਾ ਰੋਲ ਜਗੀਰ ਸਿਆਂ। ਇੱਕ ਦਿਨ ਹੋ ਜਾਣਾ ਤੇਰਾ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਇੱਕ ਦਿਨ ਹੋ ਜਾਣਾ ਤੇਰਾ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਛੱਡ ਬੇਈਮਾਨੀ ਠੱਗੀ ਧੋਖਾ ਨਾ ਤੂੰ ਪਾਪ ਕਮਾਇਆ ਕਰ। ਛੱਡ ਬੇਈਮਾਨੀ ਠੱਗੀ ਧੋਖਾ ਨਾ ਤੂੰ ਪਾਪ ਕਮਾਇਆ ਕਰ। ਅੰਮ੍ਰਿਤ ਵੇਲੇ ਪੜ੍ਹ ਗੁਰਬਾਣੀ ਨਿੱਤ ਗੁਰੂ ਘਰ ਜਾਇਆ ਕਰ। ਅੰਮ੍ਰਿਤ ਵੇਲੇ ਪੜ੍ਹ ਗੁਰਬਾਣੀ ਨਿੱਤ ਗੁਰੂ ਘਰ ਜਾਇਆ ਕਰ। ਤੂੰ ਤਰ ਜਾਏਗਾ ਸੁਣ ਕੇ ਗੁਰੂ ਦੇ ਮਿੱਠੜੇ ਬੋਲ ਜਗੀਰ ਸਿਆਂ। ਇੱਕ ਦਿਨ ਹੋ ਜਾਣਾ ਤੇਰਾ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਇੱਕ ਦਿਨ ਕਰ ਜਾਣਾ ਤੈਂ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਤੂੰ ਜਿਨ੍ਹਾਂ ਵਾਸਤੇ ਪਾਪ ਕਮਾਉਨਾ ਅੰਤ ਨੂੰ ਬਣਨੇ ਦਰਦੀ ਨਾ। ਜਿਨ੍ਹਾਂ ਵਾਸਤੇ ਪਾਪ ਕਮਾਉਨਾ ਅੰਤ ਨੂੰ ਬਣਨੇ ਦਰਦੀ ਨਾ। ਲੇਖਾ ਤੇਰੀ ਕੱਲੀ ਜਿੰਦ ਨੇ ਦੇਣਾ ਆਤਮਾ ਕਦੇ ਵੀ ਮਰਦੀ ਨਾ। ਲੇਖਾ ਤੇਰੀ ਕੱਲੀ ਜਿੰਦ ਨੇ ਦੇਣਾ ਆਤਮਾ ਕਦੇ ਵੀ ਮਰਦੀ ਨਾ। ਠੱਗੀ ਠੋਰੀ ਸੀਨਾ ਜੋਰੀ ਦਿੱਤੀ ਜਿੰਦ ਰੋਲ ਜਗੀਰ ਸਿਆਂ। ਇੱਕ ਦਿਨ ਹੋ ਜਾਣਾ ਤੇਰਾ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਇੱਕ ਦਿਨ ਕਰ ਜਾਣਾ ਤੂੰ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਤੂੰ ਰੰਗਲੇ ਪਲੰਘਾਂ 'ਤੇ ਚੜ੍ਹ ਸੌਨਾ ਵੇ ਲੱਗਦੀ ਨੀਂਦ ਪਿਆਰੀ ਓਏ। ਤੂੰ ਰੰਗਲੇ ਪਲੰਘਾਂ 'ਤੇ ਚੜ੍ਹ ਸੌਨਾ ਲੱਗਦੀ ਬੜੀ ਨੀਂਦ ਪਿਆਰੀ ਓਏ।
ਇੱਕ ਦਿਨ ਤੂੰ ਪੱਕਾ ਸੌ ਜਾਣਾ, ਭੌਰ ਨੇ ਜਾਣਾ ਮਾਰ ਉਡਾਰੀ ਓਏ। ਇੱਕ ਦਿਨ ਤੂੰ ਪੱਕਾ ਸੌ ਜਾਣਾ, ਭੌਰ ਨੇ ਜਾਣਾ ਮਾਰ ਉਡਾਰੀ ਓਏ। ਇਸ ਮਿੱਟੀ ਨੇ ਫਿਰ ਨਹੀਂ ਸੁਣਨਾ, ਵੱਜਣ ਭਾਵੇਂ ਢੋਲ ਜਗੀਰ ਸਿਆਂ। ਇੱਕ ਦਿਨ ਹੋ ਜਾਣਾ ਤੇਰਾ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਇੱਕ ਦਿਨ ਕਰ ਜਾਣਾ ਤੂੰ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਮਾਛੀਆਂ ਵਾਲਿਆ, ਮਾਛੀਆਂ ਵਾਲਿਆ, ਵਹਿਮਾਂ ਭਰਮਾਂ ਦੇ ਵਿੱਚ ਪੈਣਾ ਛੱਡ ਦੇ ਤੂੰ। ਜਿਹੜੇ ਨਹੀਂ ਤੇਰੀ ਗੱਲ ਮੰਨਦੇ, ਉਹਨਾਂ ਨੂੰ ਕੁਝ ਕਹਿਣਾ ਛੱਡ ਦੇ ਤੂੰ। ਮਾਛੀਆਂ ਵਾਲਿਆ, ਵਹਿਮਾਂ ਭਰਮਾਂ ਦੇ ਵਿੱਚ ਪੈਣਾ ਛੱਡ ਦੇ ਤੂੰ। ਜਿਹੜੇ ਨਹੀਂ ਤੇਰੀ ਗੱਲ ਮੰਨਦੇ, ਉਹਨਾਂ ਨੂੰ ਕੁਝ ਕਹਿਣਾ ਛੱਡ ਦੇ ਤੂੰ। ਸੱਚੇ ਰੱਬ ਨੂੰ ਵਿੱਚ ਵਸਾ ਲੈ, ਦਿਲਾਂ ਦਾ ਰਾਹ ਖੋਲ ਜਗੀਰ ਸਿਆਂ। ਤੂੰ ਸੱਚੇ ਰੱਬ ਨੂੰ ਵਿੱਚ ਵਸਾ ਲੈ, ਦਿਲਾਂ ਦਾ ਬੂਹਾ ਖੋਲ ਜਗੀਰ ਸਿਆਂ। ਇੱਕ ਦਿਨ ਕਰ ਜਾਣਾ ਤੈਂ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ। ਜ਼ਿਆਦਾ ਲੰਘ ਗਈ ਉਮਰ, ਥੋੜੀ ਰਹਿ ਗਈ, ਆ ਗਿਆ ਸਮਾਂ ਕੋਲ ਜਗੀਰ ਸਿਆਂ। ਇੱਕ ਦਿਨ ਹੋ ਜਾਣਾ ਤੇਰਾ ਜੱਗ ਤੋਂ ਬਿਸਤਰਾ ਗੋਲ ਜਗੀਰ ਸਿਆਂ।